ਸਾਡੇ ਉਦੋਂ ਮੂੰਹ ਦੇ ਉੱਤੇ ਦਾੜ੍ਹੀ ਵੀ ਨਹੀਂ ਸੀ ਆਈ ਜਦੋਂ ਦੇ ਅਸੀਂ ਇਸ ਪਲਾਂਟ ਦੇ ਵਿੱਚ ਆਏ ਹਾਂ। ਤੇ ਇਹ
SDP news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਵੇਰਕਾ ਦੇ ਵਿੱਚ ਆਊਟਸੋਰਸ ਮੁਲਾਜ਼ਮਾਂ ਵੱਲੋਂ ਅੱਜ ਧਰਨੇ ਦਾ ਐਲਾਨ ਕੀਤਾ ਸੀ ਕਿ ਪੂਰੇ ਪੰਜਾਬ ਦੇ ਆਪਾਂ ਮਿਲਕ ਪਲਾਂਟ ਬੰਦ ਕਰਾਂਗੇ। ਅੱਜ ਉਹ ਪੋਸਟਪੋਨ ਹੋ ਗਿਆ। ਗੱਲਬਾਤ ਕਰਾਂਗੇ ਕਿੰਨ ਕਾਰਨ ਕਰਕੇ ਉਹਨਾਂ ਨੇ ਪੋਸਟਪੋਨ ਕੀਤਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਪਲਾਂਟ।
ਸੁਖਵਿੰਦਰ ਸਿੰਘ ਜੀ, ਅੱਜ ਤੁਹਾਡੀ ਯੂਨੀਅਨ ਵੱਲੋਂ ਕਾਲ ਸੀ ਕਿ ਅੱਜ ਆਪਾਂ ਪੂਰੇ ਪੰਜਾਬ ਵਿੱਚ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਲਗਾਵਾਂਗੇ। ਕੀ ਕਾਰਨ ਬਣੇ ਕਿ ਅੱਜ ਤੁਸੀਂ ਪੋਸਟਪੋਨ ਕਰਤਾ?
ਦੇਖੋ ਜੀ, ਪਿਛਲੇ ਲੰਬੇ ਸਮੇਂ ਤੋਂ ਜਿਹੜੇ ਆ ਠੇਕਾ ਮੁਲਾਜ਼ਮ, ਆਊਟਸੋਰਸ ਮੁਲਾਜ਼ਮ ਜਿਹੜੇ ਆ ਆਪਣੀਆਂ ਮੰਗਾਂ ਪ੍ਰਤੀ ਸੰਘਰਸ਼ ਲੜਦੇ ਆ ਰਹੇ ਆ। ਸਾਡੀਆਂ ਜਾਇਜ਼ ਮੰਗਾਂ ਜੋ ਅਸੀਂ ਪਿਛਲੇ ਸਮੇਂ ਤੋਂ ਸਰਕਾਰਾਂ ਨਾਲ ਵੀ ਲੜਦੇ ਆਏ ਹਾਂ, ਮਹਿਕਮੇ 'ਤੇ ਆਪਣੇ ਹੈੱਡ ਆਫਿਸ ਜਿਹੜੇ ਸਾਡੇ ਨੁਮਾਇੰਦੇ ਬੈਠੇ ਉਹਨਾਂ ਨਾਲ ਵੀ ਲੜਦੇ ਆਏ ਹਾਂ ਵੀ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਵਾ ਉਹ ਜਿਹੜੀਆਂ ਜਲਦ ਤੋਂ ਜਲਦ ਮੰਨੀਆਂ ਜਾਣ, ਕਿਉਂਕਿ ਸਰਕਾਰ ਨੇ ਤਾਂ ਜਦੋਂ ਜਿਹੜਾ ਕੋਈ ਕੰਮ ਕਰਨਾ ਕਰਨਾ ਹੀ ਆ, ਬਾਕੀ ਜੇ ਜੋ ਇਹਨਾਂ ਦੇ ਲੈਵਲ ਦਾ ਕੰਮ ਹੈ ਉਹ ਜਿਹੜਾ ਇਹ ਜ਼ਰੂਰ ਕਰਨ। ਉਹ ਪਿਛਲੇ ਸਮੇਂ ਤੋਂ ਮੀਟਿੰਗ ਜਿਹੜੀ ਚੱਲੀ, ਪਹਿਲਾਂ MD ਸਾਹਿਬ ਚੇਂਜ ਹੋ ਗਏ, ਉਹਨਾਂ ਤੋਂ ਬਾਅਦ ਨਵੇਂ MD ਸਾਹਿਬ ਆਏ, ਉਹਨਾਂ ਨਾਲ ਮੀਟਿੰਗ ਹੋਈ। ਸਾਡੇ ਜਿਹੜੇ ਮੇਨ ਨੁਮਾਇੰਦੇ ਆ ਸਾਡੇ ਸੂਬਾ ਕਮੇਟੀ ਦੀ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੇ ਭਰੋਸਾ ਦਿਵਾਇਆ ਵੀ ਸਾਨੂੰ ਅਗਲੀ ਮੀਟਿੰਗ 'ਚ ਤੁਹਾਡਾ ਕੋਈ ਨਾ ਕੋਈ ਹੱਲ ਕਰ ਦਾਂਗੇ। ਸਾਡਾ ਵੀ ਜਿਹੜਾ ਹੈਗਾ ਸੀ ਕਿ ਵੀ ਅਸੀਂ ਜਿੰਨਾ ਚਿਰ ਸਾਡਾ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਕੋਈ ਤੁਸੀਂ ਕੋਈ ਡਿਸੀਜਨ 'ਤੇ ਨਹੀਂ ਆਉਂਦੇ, ਉਨਾ ਚਿਰ ਆਪਾਂ ਜਿਹੜਾ ਆਪਣਾ ਧਰਨਾ ਜਿਹੜਾ ਸਾਡਾ ਇੱਦਾਂ ਹੀ 18 ਤਰੀਕ ਨੂੰ ਆਪਾਂ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿਹੜਾ ਜ਼ਰੂਰ ਲਵਾਵਾਂਗੇ। ਲੇਕਿਨ ਦੂਜੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਨੁਮਾਇੰਦੇ ਉਹਨਾਂ ਨਾਲ ਮੀਟਿੰਗ ਕਰਨ ਲਈ ਗਏ ਆ, ਬਹੁਤ ਹੀ ਸੁਖਾਵੇਂ ਢੰਗ ਦੇ ਵਿੱਚ ਮੀਟਿੰਗ ਹੋਈ ਆ ਅਤੇ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਪਹਿਲੀ ਤਾਂ ਮੰਗ ਸੀ ਸਾਡੀ 1500 ਵਾਲੀ, ਜਿਹੜੀ ਕਾਫੀ ਦੇਰ ਤੋਂ ਜਿਹੜੀ ਆ ਲਟਕਦੀ ਆ ਰਹੀ ਸੀ 1500 ਵਾਲੀ ਮੰਗ, ਉਹ ਉਹਨਾਂ ਨੇ ਭਰੋਸਾ MD ਸਾਹਿਬ ਨੇ ਦਵਾਇਆ ਵਾ ਵੀ ਜਿਹੜਾ ਤੁਹਾਡਾ ਫਰਵਰੀ ਮਹੀਨੇ ਜਿਹੜਾ ਵਾ ਮਾਰਚ ਮਹੀਨੇ ਦੀ ਤਨਖਾਹ ਦੇ ਨਾਲ ਜਿਹੜੀ ਆ ਤਨਖਾਹ ਲੱਗ ਕੇ ਜਿਹੜੀ ਆ 1500 ਜ਼ਰੂਰ ਆਊਗੀ। ਬਾਕੀ ਜਿਹੜਾ ਬਣਦਾ ਏਰੀਆ ਲਿਆ ਉਹ ਆ। ਹੋਰ ਮੰਗਾਂ ਜਿਹੜੀਆਂ ਕਈ ਜਿਹੜੀਆਂ ਪੋਸਟਾਂ ਦੇ ਉੱਤੇ ਕੰਮ ਕਰ ਰਹੇ ਵਰਕਰ ਸਾਥੀ, ਉਹਨਾਂ ਦੀਆਂ ਮੈਚ ਨਹੀਂ ਕਰ ਰਹੀ, ਪੜ੍ਹਾਈ ਨਹੀਂ ਮੈਚ ਕਰ ਰਹੀ, ਉਹਦੇ ਅਕੋਰਡਿੰਗ ਹੀ ਜਾਂ ਘੱਟ ਪੜ੍ਹੇ ਲਿਖੇ ਆ ਉਹਨਾਂ ਦੇ ਅਕੋਰਡਿੰਗ ਹੀ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਸਾਨੂੰ 2 ਮਹੀਨੇ ਦਾ ਟਾਈਮ ਦਿਓ, 2 ਮਹੀਨੇ ਦੇ ਟਾਈਮ ਦੇ ਵਿੱਚ ਅਸੀਂ ਜਿਹੜਾ ਵਾ ਸਾਰਾ ਜਿਹੜਾ ਮਸਲਿਆਂ ਦਾ ਹੱਲ ਜਿਹੜਾ ਵਾ ਕਰ ਦਿੱਤਾ ਜਾਊਗਾ ਤੁਹਾਡਾ ਜੀ।
ਇੱਥੇ ਸੁਖਵਿੰਦਰ ਸਿੰਘ ਜੀ, ਇੱਥੇ ਗੱਲਬਾਤ ਹੋਰ ਵੀ ਹੈ ਕਿ ਜਿਹੜੇ ਬੱਚੇ, ਜਿਹੜੇ ਮੁਲਾਜ਼ਮ ਬਿਲਕੁਲ ਹੀ ਨਹੀਂ ਪੜ੍ਹੇ, ਉਹਨਾਂ ਬਾਰੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਨਹੀਂ?
ਉਹਨਾਂ ਇਹ ਵੇਖੋ ਜੀ ਵੀਰ ਜੀ, ਗੱਲ ਇਹ ਆ ਵੀ ਆਪਾਂ ਹੁਣ ਲੰਬੇ ਸਮੇਂ ਤੋਂ ਲੜਾਈ ਇਹ ਜਿਹੜੀ ਆ ਲੜਾਈ ਹੈਗੀ ਆ ਲੰਬੀ, ਇਹ ਉਸੇ ਵੇਲੇ ਡਿਸੀਜਨ 'ਤੇ ਜਾਂ ਇੱਕਦਮ ਅਸੀਂ ਕਹੀਏ ਵੀ ਠਾਹ ਸੋਟਾ ਮਾਰ ਕੇ ਜਿਹੜਾ ਕੰਮ ਮੁਕਾਉਣ ਵਾਲਾ ਉਹ ਨਹੀਂ। ਇਹ ਲੜਾਈ ਜਿਹੜੀ ਆ ਇਹ ਸਾਨੂੰ ਵੀ ਸਮਝਣਾ ਚਾਹੀਦਾ ਵੀ ਇਹ ਲੜਾਈ ਹੈਗੀ ਆ ਲੰਬੀ, ਇਹ ਹੌਲੀ ਹੌਲੀ ਕਰਕੇ ਕੁਝ ਹਾਸਲ ਲੈ ਕੇ ਇਹਨਾਂ ਕੋਲ ਥੋੜ੍ਹੇ ਥੋੜ੍ਹੇ ਚੀਜ਼ ਲੈ ਕੇ ਇਹਦੇ ਨਾਲ ਹੀ ਸਾਨੂੰ ਸੰਘਰਸ਼ ਲੜ ਕੇ ਹੀ ਜਿਹੜਾ ਵਾ ਜਿੱਤ ਜਿਹੜੀ ਪ੍ਰਾਪਤ ਹੋਣੀ ਆ। ਉੱਦਾਂ ਸਾਨੂੰ ਜਿੱਤ ਪ੍ਰਾਪਤ ਨਹੀਂ ਹੋ ਸਕਦੀ। ਜੇ ਅਸੀਂ ਕਹੀਏ ਵੀ ਅੱਜ ਸਾਨੂੰ ਇਹ ਪ੍ਰਾਪਤ ਹੋ ਗਿਆ ਅਤੇ ਕੱਲ੍ਹ ਅਸੀਂ ਠੰਡੇ ਹੋ ਕੇ ਬਹਿ ਜਾਈਏ, ਕੋਈ ਸਰਕਾਰ ਦੇ ਖਿਲਾਫ ਨਾ ਕਰੀਏ, ਕੋਈ ਆਵਾਜ਼ ਨਾ ਚੁੱਕੀਏ ਜਾਂ ਮਹਿਕਮੇ ਦੇ ਨੁਮਾਇੰਦਿਆਂ ਖਿਲਾਫ ਜਿਹੜੀ ਆਵਾਜ਼ ਨਾ ਚੁੱਕੀਏ। ਮੰਗਾਂ ਜਿਹੜੀਆਂ ਇੱਦਾਂ ਹੀ ਮੰਨੀਆਂ ਜਾਣੀਆਂ ਜਿੰਨਾ ਚਿਰ ਅਸੀਂ ਸੰਘਰਸ਼ ਲੜਦੇ ਰਵਾਂਗੇ। ਹੌਲੀ ਹੌਲੀ ਕਰਕੇ ਸਾਰੀਆਂ ਹੀ ਮੰਗਾਂ ਮਸਲਿਆਂ ਦਾ ਜਿਹੜਾ ਅਸੀਂ ਇੱਦਾਂ ਹੀ ਸੰਘਰਸ਼ ਦੇ ਨਾਲ ਹੀ ਹੱਲ ਜ਼ਰੂਰ ਕਰਾਵਾਂਗੇ।
ਤੁਸੀਂ ਲੰਬੇ ਸਮੇਂ ਤੋਂ ਦੱਸਿਆ ਕਿ ਸੰਘਰਸ਼ ਲੜਦੇ ਆ ਰਹੇ ਨੇ, ਤੁਹਾਡੀਆਂ ਮੁੱਖ ਮੰਗਾਂ ਕਿਹੜੀਆਂ ਨੇ ਜਿਨ੍ਹਾਂ ਕਰਕੇ ਤੁਸੀਂ ਇੰਨਾ ਸੰਘਰਸ਼ ਕਰਦੇ ਪਏ ਹੋ?
ਜਿਹੜੀ ਮੇਨ ਮੁੱਖ ਮੰਗ ਸਾਡੀ ਇਹੋ ਹੀ ਆ ਸਰਕਾਰ ਦੇ ਅਗਾੜੀ ਵੀ ਜਿਹੜੇ ਲੰਬੇ ਸਮੇਂ ਤੋਂ ਆਊਟਸੋਰਸ ਮੁਲਾਜ਼ਮ ਆਊਟਸੋਰਸ 'ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਜਿਹੜਾ ਵਾ ਮਹਿਕਮੇ ਥਰੂ ਰੱਖਿਆ ਜਾਵੇ, ਜਿਹੜਾ ਮਹਿਕਮੇ ਦੇ ਅੰਡਰ ਲਿਆ ਕੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਮੇਨ ਮੰਗ ਸਾਡੀ ਇਹ ਆ। ਨਿਗੂਣੀਆਂ ਤਨਖਾਹਾਂ 'ਤੇ ਸਾਡੇ ਵਰਕਰ ਸਾਥੀ ਲੰਬੇ ਸਮੇਂ ਤੋਂ ਪਿਛਲੇ 10-10, 15-15 ਸਾਲ ਤੋਂ ਕੰਮ ਕਰ ਰਹੇ ਆ। ਉਹ ਇਹ ਅਸੀਂ ਕਹਿੰਦੇ ਵੀ ਉਹਨਾਂ ਨੂੰ ਓਨੀ ਕੁ ਜਿਹੜੀ ਸੈਲਰੀ ਦਿੱਤੀ ਜਾਵੇ ਜਿੰਨਾ ਉਹਨਾਂ ਦਾ ਘਰ ਦਾ ਗੁਜ਼ਾਰਾ ਜਿਹੜਾ ਸੁਖਾਵਾਂ ਹੋਵੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਮਹਿੰਗਾਈ ਦੇ ਸਮੇਂ ਦੇ ਵਿੱਚ 8-10 ਹਜ਼ਾਰ ਨਾਲ ਘਰ ਦਾ ਗੁਜ਼ਾਰਾ ਕਰਨਾ ਜਿਹੜਾ ਬਹੁਤ ਮੁਸ਼ਕਲ ਆ। ਲੇਕਿਨ ਜਿਹੜੇ ਵਿਆਹੇ ਵਰੇ ਬੰਦੇ ਆ, ਉਹਨਾਂ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਮਹਿੰਗਾਈ ਦੇ ਸਮੇਂ ਦੇ ਵਿੱਚ ਬੱਚੇ ਪੜ੍ਹਾਉਣੇ ਜਾਂ ਘਰ ਦਾ ਖਰਚਾ ਚਲਾਉਣਾ 8-10 ਹਜ਼ਾਰ 'ਚ ਕਿੱਥੋਂ ਚੱਲਦਾ। ਇਸ ਕਰਕੇ ਸਾਡੀ ਇਹੋ ਅਪੀਲ ਆ ਸਰਕਾਰ ਅਗਾੜੀ ਵੀ ਅਤੇ ਆਪਣੇ ਮਹਿਕਮੇ ਦੇ ਨੁਮਾਇੰਦਿਆਂ ਅਗਾੜੀ ਵੀ, ਵੀ ਜਿਹੜਾ ਇਹਨਾਂ ਨੂੰ ਬਣਦੀ ਇਹਨਾਂ ਦੀ ਸੈਲਰੀ ਜਿਹੜੀ ਬਣਦੀ ਉਜਰਤਾ ਦਿੱਤੀ ਜਾਵੇ, ਜਿਨ੍ਹਾਂ ਨਾਲ ਇਹਨਾਂ ਦਾ ਘਰ ਦਾ ਜਿਹੜਾ ਵਾ ਸਰਕਲ ਸੁਖਾਵਾਂ ਹੋਵੇ ਅਤੇ ਇਹ ਵੀ ਮਾਣ ਦੇ ਨਾਲ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਰ ਸਕਣ।
ਸੁਖਵਿੰਦਰ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ?
ਮੈਨੂੰ ਘੱਟੋ ਘੱਟ 13-14 ਸਾਲ ਮੈਨੂੰ ਵੀ ਹੋ ਗਏ ਆ ਜੀ ਇੱਥੇ ਉਸੇ ਪਲਾਂਟ ਦੇ ਵਿੱਚ। ਸਾਡੇ ਉਦੋਂ ਮੂੰਹ ਦੇ ਉੱਤੇ ਦਾੜ੍ਹੀ ਵੀ ਨਹੀਂ ਸੀ ਆਈ ਜਦੋਂ ਦੇ ਅਸੀਂ ਇਸ ਪਲਾਂਟ ਦੇ ਵਿੱਚ ਆਏ ਹਾਂ, ਅਤੇ ਇਸ ਟਾਈਮ ਸਾਨੂੰ 13-14 ਸਾਲ ਹੋ ਗਏ ਆ। ਸਾਡੇ ਨਾਲ ਹੋਰ ਵੀ ਵੀਰ ਇਹ ਵੀ ਖੜ੍ਹੇ, ਇਹਨਾਂ ਨੂੰ ਵੀ 14-15 ਸਾਲ ਹੋ ਗਏ। ਕਾਫੀ ਵੀਰ ਸਾਡੇ ਹੈਗੇ ਆ ਜਿਹੜੇ ਵੀ ਆਪਣੀ ਪੀਕ ਦੇ ਜਵਾਨੀ ਦੇ ਟਾਈਮ 'ਤੇ ਆਏ ਸੀ, ਅੱਜ ਉਹਨਾਂ ਓਵਰਏਜ ਵੀ ਹੋ ਗਏ, ਉਹ ਬਾਹਰ ਵੀ ਕਿਤੇ ਨੌਕਰੀ ਵਾਸਤੇ ਅਪਲਾਈ ਨਹੀਂ ਕਰ ਸਕਦੇ। ਇਸ ਕਰਕੇ ਜੇ ਅਸੀਂ ਆਪਣਾ ਆਪਣਾ ਪੀਕ ਦਾ ਟਾਈਮ ਇਸ ਮਹਿਕਮੇ ਨੂੰ ਦਿੱਤਾ ਵਾ, ਅਸੀਂ ਉਮੀਦ ਕਰਦੇ ਹਾਂ ਵੀ ਜਿਹੜਾ ਸਾਨੂੰ ਇੱਥੇ ਹੀ ਜਿਹੜਾ ਵਾ ਰੈਗੂਲਰ ਜਿਹੜਾ ਕੀਤਾ ਜਾਵੇ, ਜਿਹੜਾ ਮਰਜ਼ੀ ਸਰਕਾਰ ਜਿਹੜੀ ਮਰਜ਼ੀ ਪੋਲਿਸੀ ਲੈ ਕੇ ਆਵੇ, ਕਿਉਂਕਿ ਬਾਹਰੋਂ ਵੀ ਆਪਾਂ ਲਿਆਉਂਦੇ ਹਾਂ, ਨਵੀਂ ਭਰਤੀ ਕਰਦੇ ਹਾਂ, ਉਹਦੇ ਨਾਲ ਕੀ ਆ, ਉਹਦੇ ਨਾਲ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਉਹਨਾਂ ਦੀ ਜਿਹੜੀ ਰੋਟੀ 'ਤੇ, ਉਹਨਾਂ ਦੇ ਰੁਜ਼ਗਾਰ 'ਤੇ ਲੱਤ ਆ। ਇਸ ਕਰਕੇ ਸਰਕਾਰ ਅਗਾੜੀ ਇਹੋ ਬੇਨਤੀ ਕਰਦੇ ਹਾਂ ਵੀ ਜਿਹੜੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ, ਉਹਨਾਂ ਨੂੰ ਹੀ ਜਿਹੜਾ ਮਹਿਕਮੇ 'ਚ ਸ਼ਾਮਲ ਕਰਕੇ ਰੈਗੂਲਰ ਕੀਤਾ ਜਾਵੇ। ਇਹੋ ਸਰਕਾਰ ਅਗਾੜੀ ਸਾਡੀ ਬੇਨਤੀ ਹੈ।
ਹਾਂ ਜੀ, ਇੱਕੋ ਗੱਲ ਇਹਨਾਂ ਦੀ ਇਹੀ ਕਹਿਣਾ ਹੈ ਕਿ ਸਾਨੂੰ ਮਹਿਕਮੇ ਵਿੱਚ ਸ਼ਾਮਲ ਕਰਕੇ ਤੇ ਰੈਗੂਲਰ ਕੀਤਾ ਜਾਵੇ, ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ। ਇੱਕ ਗੱਲ ਉਹ ਵੀ ਇਹਨਾਂ ਨੇ ਨਾਲ ਕੀ ਹੈ ਕਿ ਜਿੰਨਾ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਸੰਘਰਸ਼ ਕਰਦੇ ਰਹਾਂਗੇ, ਲੜਦੇ ਰਹਾਂਗੇ। mintu kalsi ਦੇ ਨਾਲ SDP TV Punjab.